ਬੀਤੀ ਸੋਲਾਂ ਮਾਰਚ ਨੂੰ ਬਟਾਲਾ ਨਜ਼ਦੀਕੀ ਕਸਬਾ ਉਦਨਵਾਲ ਪੈਟਰੋਲ ਪੰਪ ਤੇ ਲੁੱਟ ਦੀ ਨੀਅਤ ਨਾਲ ਲੁਟੇਰਿਆਂ ਨੇ ਗੋਲੀਆਂ ਚਲਾਈਆਂ ਸੀ, ਜਿਸ ਵਿੱਚ ਹਿਮਾਚਲ ਦੇ ਰਹਿਣ ਵਾਲੇ ਪੰਪ ਮੁਲਾਜ਼ਮ ਰਵੀ ਕੁਮਾਰ ਦੀ ਮੌਤ ਹੋ ਗਈ ਸੀ ਅਤੇ ਦੂਸਰਾ ਮੁਲਾਜ਼ਮ ਜ਼ਖਮੀ ਹੋ ਗਿਆ ਸੀ। ਇਸੇ ਗਰੋਹ ਵੱਲੋਂ ਬਾਅਦ ਵਿੱਚ ਹੋਰ ਵੀ ਕਈ ਪੈਟਰੋਲ ਪੰਪਾਂ ਤੇ ਲੁੱਟ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਲੁੱਟ ਦੀ ਨੀਅਤ ਨਾਲ ਤੇ ਕਾਨੂੰਵਾਨ ਦੇ ਇੱਕ ਦੁਕਾਨਦਾਰ ਨੂੰ ਵੀ ਗੋਲੀ ਮਾਰੀ ਗਈ ਸੀ, ਜਿਸ ਤੋਂ ਬਾਅਦ ਇਸ ਦਰਿਆ ਦੇ ਮੁੱਖ ਸਰਗਨਾ ਸਾਹਿਬ ਸਿੰਘ ਨੂੰ ਗੁਰਦਾਸਪੁਰ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਹੁਣ ਉਸ ਦਾ ਇੱਕ ਹੋਰ ਸਾਥੀ ਬਲਦੇਵ ਸਿੰਘ ਵੀ ਘੁਮਾਣ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ। ਘੁਮਾਣ ਪੁਲਿਸ ਥਾਣਾ ਦੀ ਐਸਐਚਓ ਬਲਜੀਤ ਕੌਰ ਨੇ ਦੱਸਿਆ ਕਿ ਪੁੱਛਗਿੱਛ ਦੌਰਾਨ ਪਤਾ ਚੱਲਿਆ ਕਿ ਇਸ ਲੁਟੇਰੇ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਪੰਜਾਹ ਤੋਂ ਵੱਧ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਇਹਨਾਂ ਵੱਲੋਂ ਜ਼ਿਆਦਾਤਰ ਪੈਟਰੋਲ ਪੰਪਾਂ ਤੇ ਲੁੱਟਾਂ ਕੀਤੀਆਂ ਗਈਆਂ ਹਨ।
ਵੀ ਹੈ ਤੇ ਦਵਾਈਆਂ ਜਿਹੜੀਆਂ ਮਿਸਯੂਜ਼ ਹੋਣ ਵਾਲੀਆਂ, ਦਸ ਤਰ੍ਹਾਂ ਦੀਆਂ ਦਵਾਈਆਂ ਉਹ ਜ਼ਬਤ ਕੀਤੀਆਂ ਹੈਗੀਆਂ, ਲਿਖ ਕੇ ਭੇਜਿਆ ਜਾ ਰਿਹਾ। ਸਰ, ਰਿਕਵਰੀ ਕੀ ਹੈ? ਦਸ ਤਰ੍ਹਾਂ ਦੀ ਦਵਾਈਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਹੈਗੀਆਂ, ਉਹ 'ਚ ਮਿਸਯੂਜ਼ ਹੋਣ ਵਾਲੀਆਂ ਦਵਾਈਆਂ ਹੈਗੀਆਂ ਤੇ ਉੱਚ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਲਿਖ ਕੇ ਭੇਜਿਆ ਜਾ ਰਿਹਾ। ਜਿਹੜਾ ਪਰਚੇਜ ਤੇ ਸੇਲ ਜਿਹੜੀ ਹੈ ਰਿਕਾਰਡ, ਉਹ 'ਚ ਕਮੀਆਂ ਪਾਈਆਂ ਗਈਆਂ, ਇਸ ਕਰਕੇ ਜ਼ਬਤ ਕਰ ਲਈ ਗਈਆਂ। ਜਿਹੜਾ ਸੇਲ ਰਿਕਾਰਡ, ਪਰਚੇਜ ਰਿਕਾਰਡ ਵਿੱਚ ਖਾਮੀਆਂ ਸੀਗੀਆਂ, ਇਸ ਕਰਕੇ ਜ਼ਬਤ ਕਰ ਲਈਆਂ ਗਈਆਂ। ਡਰੱਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਹੈ ਇੰਸਪੈਕਸ਼ਨ ਕੀਤੀ ਗਈ ਹੈ ਜੀ। ਉਹ ਤੇ ਪ੍ਰੈਗਾ ਦੇ ਜਿਹੜੇ ਹੈਗੇ ਆ, ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏ ਗਏ ਆ। ਠੀਕ ਹੈ।
ਡਰੱਗ ਇੰਸਪੈਕਟਰ ਨੇ ਆਪਣੇ ਰੂਟੀਨ 'ਚ ਚੈਕਿੰਗ ਕੀਤੀ ਹੈ। ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ। ਸਾਡੇ ਕੋਲ ਜਿਹੜੀ ਚੀਜ਼, ਜਿਹੜੀ ਪ੍ਰੈਗਾਬਲਿਨ ਜੋ ਵੀ ਜਿਹੜੇ ਕਹਿੰਦੇ ਆ, ਜਿਹੜੀ ਅਵੇਲੇਬਲ ਹੋਈ ਆ, ਉਹਦੇ ਬਿੱਲ ਸੀ, ਉਹ ਦੱਸੇ ਉਹਨਾਂ ਨੂੰ, ਤੇ ਬਾਕੀ ਜਿਹੜੀ ਕੁਆਂਟੀਟੀ ਆ ਉਹ ਡਰੱਗ ਇੰਸਪੈਕਟਰ ਨੂੰ ਜ਼ਿਆਦਾ ਪਤਾ, ਮੈਨੂੰ ਤਾਂ ਪਤਾ ਨਹੀਂ। ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਐਕਸਪਾਇਰ ਕੁਛ ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿੱਲ ਬਿੱਲ ਤੇ ਹੈ ਸੀ, ਪਰ ਉਹਨਾਂ ਨੂੰ ਲੈ ਕੇ ਜਾਣੀਆਂ ਪਈਆਂ ਕਿਉਂਕਿ ਬੁੱਕ 'ਚ ਉਹ ਉਹ ਮਤਲਬ ਕੋਈ ਵਿੱਚੋਂ ਮਿਸਪਲੇਸ ਨਾ, ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ, ਕੋਈ ਖਾਲੀ ਰਹਿ ਗਈ, ਜਿਸ ਤਰ੍ਹਾਂ ਅੱਗੇ ਚੱਲ ਗਈ ਕੋਈ ਡੇਟ ਜਾਂ ਕੋਈ ਪਿੱਛੇ, ਇਸ ਤਰ੍ਹਾਂ ਹੋਇਆ। ਸਾਰੀਆਂ ਹੀ ਜਿੰਨੀਆਂ ਸੀ ਸਟਾਫ ਹੀ ਉਹ ਸਾਰੇ ਆਏ। ਠੀਕ ਹੈ ਭਾਜੀ। ਹਾਂਜੀ।